ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਅਮਰੀਕਾ ਦੇ ਲੋਕ ਆ ਜਿਹੜੇ ਬਹੁਤ ਵੱਡੀ ਜਿਹੜੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ ਤੇ ਇੰਨਾ ਉਮੀਦ ਨਹੀਂ ਕੀਤੀ ਜਾ ਸਕਦੀ ਕਿ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਇਹ ਕੁਝ ਵੀ ਚੱਲਦੇ ਆ, ਜਿਹੜੇ ਹਿੱਕ ਥਾਪੜ ਕੇ ਦੁਹਾਈ ਦਿੰਦੇ ਆ ਕਿ ਅਮਰੀਕਾ 'ਚ ਆਹ, ਅਮਰੀਕਾ 'ਚ ਉਹ ਆ, ਤੇ ਸਾਰੀ ਦਿਹਾੜੀ ਅਮਰੀਕਾ ਵਰਗੇ ਮੁਲਕਾਂ ਦੇ ਗੁਣ ਗਾਉਂਦੇ ਰਹਿੰਦੇ ਆ, ਤੇ ਹੁਣ ਉਹਨਾਂ ਦੀ ਬੋਲਤੀ ਬੰਦ ਕਰਤੀ ਹੈ। ਏਡੀ ਵੱਡੀ ਜਿਹੜੀ ਠੱਗੀ ਆ ਅਮਰੀਕਾ ਦੇ ਲੋਕਾਂ ਨਾਲ ਹੋਈ ਹੈ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਸ ਏਂਜਲਸ ਸ਼ਹਿਰ ਅੱਗ ਦੀ ਲਪੇਟ ਵਿੱਚ ਆਇਆ, ਪਿਛਲੇ ਕੁਝ ਦਿਨਾਂ ਤੋਂ ਅੱਗ ਲੱਗੀ ਹੋਈ ਹੈ ਤੇ ਹਜ਼ਾਰਾਂ ਜਿਹੜਾ ਹੈਗਾ ਅਰਬ ਡਾਲਰ ਦਾ ਨੁਕਸਾਨ ਹੋ ਚੁੱਕਿਆ, ਹਜ਼ਾਰਾਂ ਜਿਹੜੇ ਸੈਂਕੜੇ ਘਰ ਬਰਬਾਦ ਹੋ ਚੁੱਕੇ ਆ। ਈਵਨ ਕਿ ਵੱਡੀਆਂ ਵੱਡੀਆਂ ਹਸਤੀਆਂ ਜਿਹੜੀਆਂ ਉਸ ਸ਼ਹਿਰ ਦੇ ਵਿੱਚ ਰਹਿੰਦੀਆਂ ਸੀ, ਉਹਨਾਂ ਦੇ ਘਰ ਵੀ ਨਹੀਂ ਬਚੇ ਗੇ। ਤੇ ਐਡੀ ਵੱਡੀ ਜਿਹੜੀ ਅਣਹੋਣੀ ਹੈ ਉਹ ਰੱਬ ਨਾ ਕਰੇ ਵੀ ਕਿਸੇ ਮੁਲਕ ਨਾਲ ਹੋਵੇ, ਪਰ ਜਿਸ ਹਿਸਾਬ ਨਾਲ ਅਮਰੀਕਾ ਵੀ ਅਮਰੀਕਾ ਦਾ ਜ਼ੋਰ ਲੱਗ ਰਿਹਾ ਵੀ ਉਸ ਹਿਸਾਬ ਨਾਲ ਜਾਣੀ ਕਿ ਲੱਗਦਾ ਨਹੀਂ ਸੀਗਾ ਵੀ ਅਮਰੀਕਾ ਨੇ ਕਿਸੇ ਇਸ ਤਰ੍ਹਾਂ ਦੀ ਅਣਹੋਣੀ ਦਾ ਕਦੇ ਕੋਈ ਐਕਸਪੈਕਟੇਸ਼ਨ ਕੀਤੀ ਹੋਊਗੀ, ਜਿਸ ਹਿਸਾਬ ਨਾਲ ਉਹਨਾਂ ਦਾ ਜੋ ਵੀ ਕਨੇਡਾ ਵਰਗੇ ਮੁਲਕ ਵੀ ਹੈਲਪ ਕਰ ਰਹੇ ਆ, ਪਰ ਅਜੇ ਤੱਕ ਅੱਗ ਤੇ ਪੂਰੀ ਤਰ੍ਹਾਂ ਕਾਬੂ ਨਹੀਂ ਪਾਇਆ ਗਿਆ। ਤੇ ਇਹਦੇ ਨਾਲ ਹੀ ਚੱਲਦਿਆਂ ਬਹੁਤ ਸਾਰੇ ਲੋਕਾਂ ਨੇ ਆਪਣੇ ਘਰਾਂ ਦੇ ਇੰਸ਼ੋਰੈਂਸ ਕਰਵਾਏ ਹੋਏ ਸੀ, ਪਾਲਿਸੀਆਂ ਹੋਈਆਂ ਵੀਆਂ ਸੀ। ਹੁਣ ਹੋਇਆ ਕੀ, ਉਹਨਾਂ ਲੋਕਾਂ ਨਾਲ ਧੋਖਾ ਕੀ ਹੋਇਆ ਕਿ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਸੀਗੀਆਂ, ਜਿਹੜੇ ਲੱਖਾਂ ਡਾਲਰ ਦੇ ਘਰ ਸੀਗੇ, ਉਹਨਾਂ ਦੀਆਂ ਇੰਸ਼ੋਰੈਂਸ ਪਾਲਿਸੀਆਂ ਉਹਨਾਂ ਨੂੰ ਦੱਸੇ ਬਿਨਾਂ ਕੈਂਸਲ ਕਰਤੀਆਂ। ਤੇ ਹੁਣ ਤੁਸੀਂ ਦੇਖ ਲਓ, ਜਿਹੜੇ ਬੰਦੇ ਦਾ ਲੱਖਾਂ ਡਾਲਰ ਦਾ ਘਰ ਸੜ ਗਿਆ, ਹੁਣ ਉਹ ਜਾਊਗਾ ਕਿੱਥੇ, ਕਿੱਥੋਂ ਉਹਦੀ ਭਰਪਾਈ ਹੋਊਗੀ? ਵੀ ਇੰਸ਼ੋਰੈਂਸ ਕੰਪਨੀਆਂ ਵੱਲੋਂ ਉਹਨਾਂ ਨੂੰ ਬਿਨਾਂ ਦੱਸੇ ਇੰਸ਼ੋਰੈਂਸ ਪਾਲਿਸੀਆਂ ਨੂੰ ਕੈਂਸਲ ਕਰਨਾ ਕੀ ਇਹ ਜਾਇਜ਼ ਹੈ? ਹੁਣ ਜਦੋਂ ਇੰਸ਼ੋਰੈਂਸ ਕੰਪਨੀਆਂ ਪਹਿਲਾਂ ਤਾਂ ਲੋਕਾਂ ਨੂੰ ਡਰਾਉਂਦੀਆਂ ਵੀ ਤੁਸੀਂ ਆਹ ਕੁਛ ਹੋ ਜਾਊਗਾ ਜੀ, ਉਹ ਕੁਛ ਹੋ ਜਾਊਗਾ, ਤੁਸੀਂ ਪਾਲਿਸੀ ਕਰਾ ਲਓ। ਪਰ ਜਿਹੜੇ ਬੰਦਿਆਂ ਨੇ ਪਾਲਿਸੀ ਕਰਾਈ ਸੀ ਵੀ ਕੱਲ੍ਹ ਨੂੰ ਮੈਨੂੰ ਕੋਈ ਇਕਨੋਮਿਕ ਲਾਸ ਨਾ ਹੋਵੇ, ਕੱਲ੍ਹ ਨੂੰ ਮੇਰੀ ਕੋਈ ਦੇਣਦਾਰੀ ਨਾ ਹੋਵੇ, ਕੱਲ੍ਹ ਨੂੰ ਮੇਰੀ ਜਿਹੜੀ ਪ੍ਰਾਪਰਟੀ ਆ ਉਹ ਕਿਸੇ ਵਜ੍ਹਾ ਕਰਕੇ ਕੋਈ ਨੁਕਸਾਨ ਪਹੁੰਚਦਾ ਤਾਂ ਮੈਨੂੰ ਕੋਈ ਆਰਥਿਕ ਬੋਝ ਨਾ ਝੱਲਣਾ ਪਵੇ। ਪਰ ਦੇਖੋ ਤੁਸੀਂ, ਅਮਰੀਕਾ ਦੀਆਂ ਜਿਹੜੀਆਂ ਕੰਪਨੀਆਂ ਉਹਨਾਂ ਨੇ ਹਜ਼ਾਰਾਂ ਸੈਂਕੜੇ ਲੋਕਾਂ ਦੀਆਂ ਇੰਸ਼ੋਰੈਂਸ ਪਾਲਿਸੀਆਂ ਉਹਨਾਂ ਨੂੰ ਬਿਨਾਂ ਦੱਸੇ ਕੈਂਸਲ ਕਰਤੀਆਂ, ਲੋਕ ਬੇਘਰ ਹੋ ਗਏ। ਹੁਣ ਵਿਚਾਰੇ ਇੰਨੀ ਜਿਹੜੀ ਹੈਗੀ ਆ ਭਰਪਾਈ ਕਿੱਥੋਂ ਕਰਨਗੇ? ਹੁਣ ਆਪਣੇ ਲੋਕ ਕੀ ਕਰਦੇ ਆ?
ਆਪਣੇ ਲੋਕ ਅਮਰੀਕਾ ਵਰਗੇ ਮੁਲਕਾਂ ਦੀ ਜਿਹੜੀ ਤਾਰੀਫ ਕਰਨੋਂ ਨਹੀਂ ਹਟਦੇ, ਉੱਥੇ ਤਾਂ ਜੀ ਆਏ ਆ, ਉੱਥੇ ਆਹ ਸਿਸਟਮ ਹੈ ਜੀ, ਉੱਥੇ ਤਾਂ ਕੋਈ ਧੋਖਾ ਨਹੀਂ, ਉੱਥੇ ਤਾਂ ਕੋਈ ਠੱਗੀ ਨਹੀਂ ਜੀ, ਉੱਥੋਂ ਦੀਆਂ ਤਾਂ ਕੰਪਨੀਆਂ, ਇੰਸ਼ੋਰੈਂਸ ਕੰਪਨੀਆਂ ਮਿੰਟੋ ਮਿੰਟ ਹੀ ਕਲੇਮ ਪਾਸ ਕਰਦੀਆਂ। ਵੀ ਮੈਨੂੰ ਨਹੀਂ ਲੱਗਦਾ ਕਿ ਉਹ ਜਿਹੀ ਜਿਹੜੀ ਘਿਨਾਉਣੀ ਹਰਕਤ ਹੈ ਕਿਸੇ ਦੇਸ਼ ਦੀ ਇੰਸ਼ੋਰੈਂਸ ਕੰਪਨੀ ਨੇ ਇੱਦਾਂ ਲੋਕਾਂ ਨਾਲ ਕੀਤਾ ਹੋਊਗਾ। ਵੀ ਦੱਸੋ ਬੰਦੇ ਦੀ ਸੇਫਟੀ ਕਿੱਥੇ ਰਹਿ ਜਾਂਦੀ ਹੈ? ਵੀ ਉਹਨਾਂ ਨੇ ਆਪਦੇ ਸੈਂਕੜੇ ਡਾਲਰ ਲਾ ਕੇ ਪਾਲਿਸੀਆਂ ਕਰਵਾਈਆਂ ਸੀ, ਤਾਂ ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਉੱਧਰੋਂ ਸਾਡਾ ਘਰ ਵੀ ਖਤਮ ਹੋ ਗਏ ਅਤੇ ਸਾਡੀਆਂ ਪਾਲਿਸੀਆਂ ਵੇਖੋ ਬਿਨਾਂ ਦੱਸੇ, ਕਿੱਡਾ ਵੱਡਾ ਧੱਕਾ ਇਹ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਆਪਾਂ ਸੋਚ ਵੀ ਨਹੀਂ ਸਕਦੇ, ਬਿਨਾਂ ਦੱਸੇ ਬੰਦਿਆਂ ਦੀਆਂ ਪਾਲਿਸੀਆਂ ਕੈਂਸਲ ਕਰਤੀਆਂ। ਵੀ ਦੇਖੋ ਉਹਨਾਂ ਦਾ ਜਿਹੜਾ ਹੈਗਾ ਚਲਾਕੀ ਉਹਨਾਂ ਦੀ ਇੰਸ਼ੋਰੈਂਸ ਕੰਪਨੀ ਦੀ ਕਿੱਥੇ ਆ। ਅਤੇ ਹੁਣ ਉਹੀ ਇੰਸ਼ੋਰੈਂਸ ਕੰਪਨੀਆਂ ਲੋਕਾਂ ਨੂੰ ਡਰਾਉਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੀ ਤੁਹਾਡੇ ਘਰ ਆ ਅੱਗ ਨਾਲ ਸੜ ਸਕਦੇ ਆ, ਪਾਲਿਸੀਆਂ ਕਰਾਓ। ਫਿਰ ਬੰਦੇ ਨੂੰ ਪਾਲਿਸੀਆਂ ਕਰਾਉਣ ਦਾ ਲਾਭ ਕੀ ਹੈ? ਹੁਣ ਤੁਸੀਂ ਸ਼ਾਇਦ ਤੁਹਾਨੂੰ ਯਾਦ ਹੋਊਗਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਾਪਾਨ ਦੇ ਵਿੱਚ ਸੁਨਾਮੀ ਆਈ ਸੀ ਅਤੇ ਉਹਦੇ ਨਾਲ ਲਗਭਗ ਜਵਾਨ ਜਾਪਾਨ ਦੇ ਵਿੱਚ ਤਿੰਨ ਸੌ ਸੱਠ ਅਰਬ ਡਾਲਰ ਦਾ ਨੁਕਸਾਨ ਹੋਇਆ ਸੀਗਾ, ਛੇ ਹਜ਼ਾਰ ਬੰਦਾ ਜ਼ਖਮੀ ਹੋ ਗਿਆ ਸੀਗਾ ਅਤੇ ਢਾਈ ਹਜ਼ਾਰ ਬੰਦਾ ਲੱਭਿਆ ਹੀ ਨਹੀਂ। ਹੁਣ ਅੱਜ ਵੀ ਜਾਪਾਨ ਦੇ ਲੋਕ ਆ ਜਿਹੜੇ ਉਸ ਏਰੀਏ ਦੇ ਪਝੱਤਰ ਕਿਲੋਮੀਟਰ ਰੇਡੀਅਸ 'ਚ ਰਹਿੰਦੇ ਆ, ਉਹਨਾਂ ਨੂੰ ਅੱਜ ਵੀ ਇੱਕ ਸੌ ਤੀਹ ਫੁੱਟ ਉੱਚੀਆਂ ਜਿਹੜੀਆਂ ਸੁਨਾਮੀ ਦੀਆਂ ਲਹਿਰਾਂ ਅੱਜ ਵੀ ਚੇਤੇ ਆਉਂਦੀਆਂ, ਅੱਜ ਵੀ ਉਹ ਡਰਦੇ ਆ। ਪਰ ਜਾਪਾਨ ਵਰਗੇ ਮੁਲਕ ਨੇ ਤਾਂ ਸਾਰਾ ਸਾਰੀ ਚੀਜ਼ ਨੂੰ ਟੈਕਲ ਕਰ ਲਿਆ, ਕਾਬੂ ਕਰ ਲਿਆ। ਚਲੋ ਸਮਾਂ ਸੀਗਾ ਕੋਈ ਮਾੜਾ ਨਿਕਲ ਗਿਆ ਹੈ ਨਾ, ਕੋਈ ਪਤਾ ਨਹੀਂ ਹੁੰਦਾ ਆਪਾਂ ਨੂੰ ਵੀ ਕਦੋਂ ਕਿਹੋ ਜਿਹੀ ਅਣਹੋਣੀ ਕਿਸੇ ਤਰ੍ਹਾਂ ਲੋਕਾਂ ਨੂੰ ਘੇਰ ਲੈਣੀ ਹੈ ਜਾਂ ਕਿਸੇ ਦੇਸ਼ 'ਤੇ ਵਿਪਤਾ ਪੈ ਜਾਣੀ ਆ। ਪਰ ਸਾਨੂੰ ਅਮਰੀਕਾ ਦੇ ਲੋਕਾਂ ਨਾਲ ਬੇਹੱਦ ਹਮਦਰਦੀ ਹੈ, ਜਿਨ੍ਹਾਂ ਦੇ ਘਰ ਸੜ ਗਏ, ਜਿਨ੍ਹਾਂ ਦਾ ਫੈਮਿਲੀ ਮੈਂਬਰ ਚਲੇ ਗਏ। ਇੱਕ ਬੱਚੇ ਦੀ ਵੀ ਨਿਊਜ਼ ਹੈ ਵੀ ਛੋਟਾ ਜਿਹਾ ਦੋ ਢਾਈ ਸਾਲ ਦਾ ਬੱਚਾ ਸੀਗਾ, ਉਹ ਘਰੋਂ ਨਿਕਲ ਨਹੀਂ ਸਕਿਆ, ਵਿੱਚੇ ਵਿਚਾਰਾ ਉਹ ਅੱਗ ਦੀ ਲਪੇਟ 'ਚ ਆ ਗਿਆ ਅਤੇ ਪੂਰਾ ਹੋ ਗਿਆ। ਅਤੇ ਬਹੁਤ ਵੱਡਾ ਘਾਟਾ ਇਹ, ਨਾ ਪੂਰਾ ਹੋਣ ਵਾਲਾ ਘਾਟਾ। ਪਰ ਜਿੱਥੋਂ ਤੱਕ ਜਿਹੜਾ ਹੈਗਾ ਇੰਸ਼ੋਰੈਂਸ ਕੰਪਨੀਆਂ ਦਾ ਸਵਾਲ ਹੈ, ਇਹਨਾਂ ਵੱਲੋਂ ਜਿਹੜੀ ਹਰਕਤ ਕੀਤੀ ਗਈ ਆ ਅਮਰੀਕਾ ਦੇ ਲੋਕਾਂ ਨਾਲ, ਬਹੁਤ ਘਿਨਾਉਣੀ ਹਰਕਤ ਹੈਗੀ ਆ। ਜਿਹੜੇ ਕਮਲਾ ਹੈਰਿਸ ਹੈ, ਐਕਸ ਪ੍ਰੈਜ਼ੀਡੈਂਟ ਅਮਰੀਕਾ ਦੇ, ਉਹਨਾਂ ਨੇ ਵੀ ਬਹੁਤ ਰੌਲਾ ਪਾਇਆ ਵੀ ਇਹ ਜਿਹੜਾ ਮੁੱਦਾ ਇਹ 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 ਮੁੱਦੇ ਨੂੰ ਵੱਡੇ ਲੈਵਲ 'ਤੇ ਲੋਕ ਜਿਹੜਾ ਹੈਗਾ ਅੱਗੇ ਲੈ ਕੇ ਆਉਣ ਤਾਂ ਜੋ ਲੋਕਾਂ ਨਾਲ ਇਨਸਾਫ ਹੋ ਸਕੇ। ਵਰਨਾ ਤਾਂ ਜਿਹੜਾ ਘਾਟਾ ਪਿਆ ਹੀ ਹੈ, ਘਰ ਤਾਂ ਸੜ ਹੀ ਗਏ ਆ, ਲੋਕਾਂ ਦਾ ਜਿਹੜਾ ਕੀਮਤੀ ਸਮਾਨ ਸੀਗਾ ਉਹ ਵੀ ਸੜ ਕੇ ਸੁਆਹ ਹੋ ਗਿਆ, ਵੀ ਉਹਨਾਂ ਕੋਲੇ ਕੁਛ ਨਹੀਂ ਬਚਿਆ ਗਾ। ਅਤੇ ਉਹਨਾਂ ਨੂੰ ਪਤਾ ਨਹੀਂ ਸੀ ਵੀ ਐਡੇ ਵੱਡੇ ਲੈਵਲ 'ਤੇ ਜਿਹੜਾ ਆਹ ਕੁਛ ਹੋ ਜਾਣਾ। ਅਮਰੀਕਾ ਨੇ ਆਪਦਾ ਪੂਰਾ ਵਾਹ ਲਾ ਤਾ ਆਪਦੀ ਪੂਰੀ ਮਸ਼ੀਨਰੀ ਨਾਲ ਅੱਗ ਬੁਝਾਉਣ 'ਤੇ, ਹੈ ਨਾ। ਕਨੇਡਾ ਵਰਗੇ ਮੁਲਕ ਵੀ ਹੈਲਪ ਕਰ ਰਹੇ ਆ, ਪਰ ਅੱਗ 'ਤੇ ਕਾਬੂ ਪਾਉਣਾ ਜਿਹੜਾ ਹੈਗਾ ਮੁਸ਼ਕਲ ਜਾਪਦਾ। ਇਹ ਅੱਗ ਆਟੋਮੈਟਿਕਲੀ ਜਿੰਨਾ ਚਿਰ ਆਪਦੇ ਜਿਹੜਾ ਹੈਗਾ ਉਹਦਾ ਸਿਸਟਮ ਉਹਦਾ ਸਲੋ ਨਹੀਂ ਹੁੰਦਾ, ਆਪਣੇ ਆਪ ਸਲੋ ਨਹੀਂ ਹੁੰਦੀ, ਕੁਦਰਤੀ ਹਵਾ ਬਹੁਤ ਤੇਜ਼ ਵਗਦੀ ਹੈ, ਉਹਨੇ ਬਹੁਤ ਨੁਕਸਾਨ ਕੀਤਾ। ਵੀ ਅਮਰੀਕਾ ਵਰਗੇ ਮੁਲਕ ਵੀ ਲੋਕਾਂ ਨਾਲ ਅਜਿਹਾ ਕੁਛ ਕਰ ਸਕਦੇ ਆ, ਸਾਨੂੰ ਹਮਦਰਦੀ ਹੈ। ਅਤੇ ਅਸੀਂ ਲੋਕ ਆ ਜਿਹੜੇ ਭੋਲੇ ਭਾਲੇ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਚੀਜ਼ ਠੋਸਦੇ ਰਹਿੰਦੇ ਆ ਵੀ ਅਮਰੀਕਾ ਵਰਗਾ ਤਾਂ ਮੁਲਕ ਨਹੀਂ ਜੀ, ਅਮਰੀਕਾ ਵਰਗੇ ਤਾਂ ਮੁਲਕ ਦੀ ਰੀਸ ਹੀ ਨਹੀਂ ਕਰ ਸਕਦੇ, ਅਮਰੀਕਾ ਆਏ ਆ, ਕਨੇਡਾ ਆਏ ਆ। ਇਸ ਕਰਕੇ ਆਪਾਂ ਨੂੰ ਹਮੇਸ਼ਾ ਜਿਹੜੀ ਦੂਜੀ ਦੀ ਜਿਹੜੀ ਹੈਗੀ ਆ ਥਾਲੀ ਦੇ ਵਿੱਚ ਲੱਡੂ ਵੱਡਾ ਹੀ ਦਿਸਦਾ ਹੁੰਦਾ, ਅਤੇ ਆਪਾਂ ਨੂੰ ਸਭ ਤੋਂ ਪਹਿਲਾਂ ਕਿਸੇ ਦੀ ਥਾਲੀ 'ਚ ਲੱਡੂ ਵੇਖਦੇ ਹੋਏ ਪਹਿਲਾਂ ਆਪਦੇ ਆਪ ਨੂੰ ਜ਼ਰੂਰ ਵਿਚਾਰਨ ਦੀ ਲੋੜ ਆ, ਆਪਦੇ ਆਪ ਨੂੰ ਕੰਸੀਡਰ ਕਰਨ ਦੀ ਲੋੜ ਆ, ਆਪਦੇ ਮੁਲਕ ਦੀ ਜਿਹੜੀ ਹੈਗੀ ਆ ਮੁਲਕ ਨੂੰ ਪਛਾਣਨਾ ਜ਼ਰੂਰ ਆ ਵੀ ਸਾਡਾ ਮੁਲਕ ਸਾਡੇ ਵਾਸਤੇ ਕੀ ਕਰ ਰਿਹਾ। ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਿਹੜਾ ਅਮਰੀਕਾ ਦੇ ਲੋਕ ਆ ਜਿਹੜੇ ਉਸ ਅੱਗ ਦੀ ਲਪੇਟ ਵਿੱਚ ਆਏ ਆ, ਜਲਦੀ ਇਸ ਜਿਹੜੀ ਵੱਡੀ ਘਟਨਾ ਤੋਂ ਬਾਹਰ ਆਉਣ ਅਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਦਾ ਜਨਜੀਵਨ ਆ ਫਿਰ ਸਮੂਥ ਹੋ ਜੇ, ਫਿਰ ਜਿਹੜੇ ਹੈਗੇ ਆ ਲੋਕ ਆਪਦੀ ਜਿਹੜੀ ਨੋਰਮਲ ਰੂਟੀਨ ਦੀ ਲਾਈਫ ਆ ਉਹ ਜਿਉਣ ਲੱਗ ਜਾਣ। ਸਤਿ ਸ਼੍ਰੀ ਅਕਾਲ।